Fauja Singh ji, ਉਹ ਬੰਦਾ ਜੋ ਸਾਲਾਂ ਤੱਕ ਦੁਨੀਆ ਨੂੰ ਦਿਖਾਉਂਦਾ ਰਿਹਾ ਕਿ ਏਜ ਸਿਰਫ ਇੱਕ ਨੰਬਰ ਹੈ, ਉਹ ਅੱਜ ਸਾਡੇ ਵਿੱਚ ਨਹੀਂ ਰਹੇ। ਇੱਕ ਸੌ ਚੌਦਾਂ ਸਾਲ ਦੀ ਉਮਰ ਵਿੱਚ ਉਹਨਾਂ ਦਾ ਆਪਣੇ ਹੀ ਜਲੰਧਰ ਦੇ ਬਿਆਸ ਦੇ ਪਿੰਡ ਵਿੱਚ ਰੋਡ ਐਕਸੀਡੈਂਟ ਹੋਇਆ। ਉਹਨਾਂ ਨੂੰ ਹਸਪੀਟਲ ਲੈ ਕੇ ਗਏ, ਪਰ ਉਹ ਉੱਥੋਂ ਮੁੜ ਕੇ ਵਾਪਿਸ ਨਹੀਂ ਆਏ। ਤੁਸੀਂ ਖੁਦ ਸੋਚੋ, ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਉਹ ਚੱਲ ਰਹੇ ਸੀ ਜਦੋਂ ਉਹਨਾਂ ਨੂੰ ਮੌਤ ਆਈ। ਉਹਨਾਂ ਨੇ ਮਰਨਾ ਵੀ ਇੱਜ਼ਤ ਨਾਲ ਚੁਣਿਆ। ਉਹ ਬੈੱਡ ਤੇ ਪਏ ਪਏ ਰੱਬ ਨੂੰ ਪਿਆਰੇ ਨਹੀਂ ਹੋਏ, ਪਰ ਉਸ ਟਾਈਮ ਵਾਕ ਕਰ ਰਹੇ ਸੀ। Fauja Singh ji ਦੀ ਜ਼ਿੰਦਗੀ ਸਿਰਫ ਇੱਕ ਇਨਸਾਨ ਦੀ ਕਹਾਣੀ ਨਹੀਂ, ਉਹ ਸਾਡੇ ਲਈ ਜ਼ਿੰਦਾ ਮਿਸਾਲ ਨੇ ਕਿ ਡਿਸਿਪਲਨ, ਫੋਕਸ, ਡੈਡੀਕੇਸ਼ਨ ਤੇ ਰੱਬ ਤੇ ਭਰੋਸਾ ਕਰਨ ਨਾਲ ਕਿੰਨੇ ਵੱਡੇ ਵੱਡੇ ਕੰਮ ਹੋ ਸਕਦੇ ਨੇ। ਨੜਿੰਨਵੇਂ ਸਾਲ ਦੀ ਉਮਰ 'ਚ ਉਹ ਪਹਿਲੀ ਵਾਰ ਮੈਰਾਥਨ ਲਈ ਤਿਆਰ ਹੋਏ। ਜਦੋਂ ਇਸ ਉਮਰ 'ਚ ਲੋਕੀ ਵਾਕਰ ਤੇ ਚੱਲਣਾ ਸ਼ੁਰੂ ਕਰਦੇ ਨੇ, ਉਹਨਾਂ ਨੇ ਸ਼ੂਜ਼ ਪਾ ਕੇ ਚੱਲਣਾ ਸ਼ੁਰੂ ਕੀਤਾ। ਤਿਰਾਨਵੇਂ ਇਅਰਸ 'ਚ ਉਹਨਾਂ ਨੇ ਫੁੱਲ ਪਹਿਲਾ ਮੈਰਾਥਨ ਕੰਪਲੀਟ ਕੀਤਾ ਤੇ ਉਸ ਤੋਂ ਬਾਅਦ ਤਾਂ ਜਿਵੇਂ ਉਹ ਰੁਕੇ ਹੀ ਨਹੀਂ। ਸੌ ਸਾਲਾਂ ਦੀ ਉਮਰ ਤੱਕ ਉਹਨਾਂ ਨੇ ਰੇਸ ਕੀਤੀ ਦੁਨੀਆ ਦੇ ਹਰ ਕੋਨੇ 'ਚ, ਟੋਰਾਂਟੋ, ਲੰਡਨ, ਹਾਂਗਕਾਂਗ, ਅਮਰੀਕਾ, ਤੇ ਲੋਕੀ ਕਹਿੰਦੇ ਸੀ ਟਰਬਨ ਟੋਰਨਾਡੋ ਆ ਗਿਆ। ਤੇ ਉਹਨਾਂ ਦੀ ਡਾਈਟ ਸਿੰਪਲ, ਸਾਦਾ ਘਰ ਦਾ ਖਾਣਾ, ਕੋਈ ਫੈਂਸੀ ਜਿਮ ਨਹੀਂ, ਕੋਈ ਪ੍ਰੋਟੀਨ ਸ਼ੇਕ ਨਹੀਂ, ਪਰ ਉਹ ਫੋਕਸ ਤੇ ਡਿਸਿਪਲਿਨਡ ਸੀਗੇ ਤੇ ਰੱਬ ਤੇ ਭਰੋਸਾ ਰੱਖਦੇ ਸੀ। ਰੋਜ਼ ਸਵੇਰੇ ਜਲਦੀ ਉੱਠਣਾ, ਵਾਕ ਕਰਨੀ, ਰਨਿੰਗ ਕਰਨੀ, ਸਿਮਰਨ ਕਰਨਾ, ਇਹ ਸੀ ਬਸ ਉਹਨਾਂ ਦਾ ਸੀਕ੍ਰੇਟ। ਮੈਨੂੰ ਸਭ ਤੋਂ ਚੰਗੀ ਗੱਲ ਉਹਨਾਂ ਦੀ ਇਹ ਲੱਗਦੀ ਸੀ ਕਿ ਉਹ ਹਮੇਸ਼ਾ ਇੱਕ ਪੋਜ਼ਿਟਿਵ ਐਟੀਟਿਊਡ 'ਚ ਰਹਿੰਦੇ ਸੀ, ਹਮੇਸ਼ਾ ਆਪਟੀਮਿਸਟਿਕ ਰਹਿੰਦੇ ਸੀ। ਇੰਨੀ ਉਮਰ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਫੇਸ ਤੇ ਕਦੇ ਸ਼ਿਕਨ ਨਹੀਂ ਆਉਂਦਾ ਸੀ। ਉਹ ਹਮੇਸ਼ਾ ਕਿੰਨੇ ਯੂਥ ਨੂੰ, ਸਾਡੇ ਵਰਗਿਆਂ ਨੂੰ ਇਨਸਪਾਇਰ ਕਰਦੇ ਹੁੰਦੇ ਸੀ। ਅੱਜ ਉਹ ਚਲੇ ਗਏ ਨੇ, ਪਰ ਉਹਨਾਂ ਦੀ ਲੈਗੇਸੀ ਹਮੇਸ਼ਾ ਬਣੀ ਰਹੇਗੀ। ਉਹ ਸਾਨੂੰ ਸਿਖਾ ਕੇ ਗਏ ਨੇ ਕਿ ਜੋ ਮਰਜ਼ੀ ਹੋ ਜੇ, ਥੱਲੇ ਬੈਠ ਕੇ ਹਾਰ ਨਹੀਂ ਮੰਨਣੀ, ਭੱਜਣਾ, ਉੱਠਣਾ ਤੇ ਚੱਲਦੇ ਰਹਿਣਾ। ਸੋ ਆਓ ਅਸੀਂ Fauja Singh ji ਦੀ ਜ਼ਿੰਦਗੀ ਤੋਂ ਇਨਸਪਾਇਰ ਹੋਈਏ, ਉਹਨਾਂ ਤੋਂ ਸਿੱਖੀਏ ਤੇ ਉਹਨਾਂ ਵਰਗੇ ਬਣਨ ਦੀ ਐਟਲੀਸਟ ਅਸੀਂ ਕੋਸ਼ਿਸ਼ ਕਰੀਏ। ਸਾਡਾ ਇੱਕ ਸਟੈਪ ਵੀ ਅਸੀਂ ਉਹਨਾਂ ਵਾਂਗੂ ਕਰਨਾ ਸਟਾਰਟ ਕਰਤਾ ਤਾਂ ਸਾਡੀ ਜ਼ਿੰਦਗੀ ਵੀ ਚੇਂਜ ਹੋ ਸਕਦੀ ਹੈ। ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਸਾਡੇ ਵਿੱਚ ਵੀ Fauja Singh ji ਵਰਗੀ ਸਪਿਰਿਟ ਲੈ ਕੇ ਆਵੇ। ਤੇ ਜੇ ਤੁਸੀਂ ਵੀ Fauja Singh ਦੀ ਲਾਈਫ ਤੋਂ ਇਨਸਪਾਇਰ ਹੋਏ ਹੋ ਤਾਂ ਕਮੈਂਟ ਵਿੱਚ ਲਿਖੋ "Legend never dies" ਤੇ ਵੀਡੀਓ ਨੂੰ ਹਰ ਇੱਕ ਬੰਦੇ ਤੱਕ ਸ਼ੇਅਰ ਕਰੋ ਤਾਂ ਕਿ ਸਾਡੇ ਯੂਥ ਨੂੰ ਇਨਸਪੀਰੇਸ਼ਨ ਮਿਲੇ ਉਹਨਾਂ ਦੀ ਲਾਈਫ ਤੋਂ।